ਕੀ ਅਰਵਿੰਦ ਕੇਜਰੀਵਾਲ SYL ਦੇ ਮੁੱਦੇ ਤੇ ਬਚ ਰਹੇ ਨੇ? ਕੀ ਉਹਨਾਂ ਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ? ਇਹ ਸਵਾਲ ਇਸ ਲਈ ਕਿਉਂਕਿ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਇਲਜ਼ਾਮ ਹੈ ਕਿ ਪੰਜਾਬ ਦੇ ਆਪਣੇ ਦੌਰੇ ਦੌਰਾਨ ਕੇਜਰੀਵਾਲ ਨੇ ਇੱਕ ਵਾਰ ਵੀ ਪੰਜਾਬ ਦੇ ਪਾਣੀਆਂ ਦਾ ਜ਼ਿਕਰ ਤੱਕ ਨਹੀਂ ਕੀਤਾ। ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਪਿਛਲੇ ਦਿਨੀ ਪੰਜਾਬ ਦੇ ਦੌਰੇ ਤੇ ਸਨ ਅਤੇ ਉਹਨਾਂ ਨੇ ਵੱਡੀਆਂ ਰੈਲੀਆਂ ਕੀਤੀਆਂ, ਪਰ ਇਸ ਮੁੱਦੇ ਨੂੰ ਨਹੀਂ ਛੇੜਿਆ। ਅਜਿਹੇ 'ਚ ਸੁਖਬੀਰ ਬਾਦਲ ਨੇ ਇਸ ਮੁੱਦੇ ਤੇ ਕੇਜਰੀਵਾਲ ਨੂੰ ਆਪਣੀ ਰਾਏ ਸਪਸ਼ਟ ਕਰਨ ਲਈ ਕਿਹਾ।
ਇੱਕ ਵਾਰ ਉਹਨੇ ਜ਼ਿਕਰ ਕੀਤਾ ਪਾਣੀਆਂ ਬਾਰੇ, ਇੱਕ ਵਾਰ ਉਹਨੇ ਜ਼ਿਕਰ ਕੀਤਾ ਕਿ ਮੈਂ SYL ਦਾ ਨਹੀਂ, ਇੱਥੇ ਪੰਜਾਬ ਦੇ ਲੋਕ ਨਹੀਂ ਬਣਨ ਦੇਣਗੇ। ਕੀ ਪ੍ਰੈਸ ਤੋਂ ਕਿਉਂ ਡਰ ਹੈ? ਇੱਕ ਵਾਰ ਪ੍ਰੈਸ ਨੂੰ ਮਿਲਿਆ? ਨਹੀਂ ਮਿਲਿਆ, ਨਾ ਮਿਲਦਾ। ਤੇ ਮੈਂ ਤਾਂ ਉਹਨੂੰ ਬੇਨਤੀ ਕਰਦਾ, ਜੇ ਹਿੰਮਤ ਹੈ, ਪੰਜਾਬ ਚ ਆਉਣ ਤੋਂ ਪਹਿਲੇ ਸਾਰੇ ਮੈਨੀਫੈਸਟੋ ਨੂੰ ਦੱਸਣ ਤੋਂ ਪਹਿਲੇ ਆਹੀ ਸਵਾਲ ਦੱਸੇ ਕਿ ਪੰਜਾਬ ਦੇ SYL ਬਣਾਉਣ ਦਊਗਾ ਕਿ ਨਹੀਂ ਦਊਗਾ। ਇੱਕ ਫੈਸਲਾ ਅਕਾਲੀ ਦਲ ਨੇ, ਬੀਜੇਪੀ ਸਪਸ਼ਟ ਕੀਤਾ ਕਿ ਇੱਕ ਬੂੰਦ ਪਾਣੀ ਨਹੀਂ, ਇੱਕ ਇੱਟ ਨਹੀਂ ਲੱਗਣ ਦੇਵਾਂਗੇ। ਕੀ ਕੇਜਰੀਵਾਲ ਬਿਆਨ ਦਊਗਾ ਜਾਂ ਕੋਈ ਸਪਸ਼ਟੀਕਰਨ ਦਊਗਾ ਕਿ ਪੰਜਾਬ ਦੀ SYL ਜੇ ਉਹਦੀ ਸਰਕਾਰ ਬਣਦੀ ਹੈ, ਬਣਨ ਦਊਗੀ ਕਿ ਨਹੀਂ ਦਊਗੀ?
ਪੰਜਾਬ ਵਿੱਚ SYL ਚੋਣਾਂ ਦੌਰਾਨ ਵੱਡਾ ਸਿਆਸੀ ਮੁੱਦਾ ਰਹਿਣ ਵਾਲਾ ਹੈ। ਅਜਿਹੇ 'ਚ ਆਪ ਨੇ ਆਪਣੀਆਂ ਵੱਡੀਆਂ ਰੈਲੀਆਂ ਦੌਰਾਨ ਇਸ ਮੁੱਦੇ ਦਾ ਜ਼ਿਕਰ ਨਹੀਂ ਕੀਤਾ। ਇਹ ਗੱਲ ਸ਼ਾਇਦ ਡਿਪਟੀ ਸੀਐਮ ਸੁਖਬੀਰ ਬਾਦਲ ਨੂੰ ਰਾਸ ਨਹੀਂ ਆਈ।